ਸਤਿ ਸ੍ਰੀ ਅਕਾਲ ਜੀ। ਅਗਰ ਤੁਸੀਂ ਕੋਈ Refrigerator ਲੈਣ ਦਾ ਪਲਾਨ ਕਰ ਰਹੇ ਹੋ ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਆ Samsung ਦਾ Refrigerator, ਜਿਹੜਾ ਆਂਦਾ ਆ ਟਵਿਨ ਕੂਲਿੰਗ ਔਰ ਫਾਈਵ ਇਨ ਵਨ ਕਨਵਰਟੇਬਲ ਮੋਡ ਦੇ ਨਾਲ। ਫਾਈਵ ਇਨ ਵਨ ਕਨਵਰਟੇਬਲ ਮੋਡ ਕੀ ਆ? ਜਿਸ ਤਰ੍ਹਾਂ ਇਹ ਉੱਪਰ ਦਾ ਪੋਰਸ਼ਨ ਫ੍ਰੀਜ਼ਰ ਆ, ਇਹ ਫ੍ਰਿਜ ਹੈਗਾ। ਅਗਰ ਜੇ ਆਪਾਂ ਇਹਨੂੰ ਚਾਹੀਏ, ਪੂਰਾ ਫ੍ਰਿਜ ਬਣਾ ਸਕਦੇ ਆ। ਫ੍ਰੀਜ਼ਰ ਨੂੰ ਵੀ ਫ੍ਰਿਜ ਦੀ ਤਰ੍ਹਾਂ ਯੂਜ਼ ਕਰ ਸਕਦੇ ਆ। ਜੇ ਤੁਹਾਨੂੰ ਆਈਸ ਵਗੈਰਾ ਨਹੀਂ ਚਾਹੀਦੀ, ਕੋਈ ਦੁੱਧ, ਆਟਾ, ਸਬਜ਼ੀ ਉੱਪਰ ਵਾਲੇ ਪੋਰਸ਼ਨ 'ਚ ਆਪਾਂ ਸਟੋਰ ਕਰ ਸਕਦੇ ਆ। ਪੂਰਾ ਫ੍ਰਿਜ ਦੀ ਤਰ੍ਹਾਂ ਕੰਮ ਕਰੂਗਾ। ਬਾਕੀ ਕਿਸੇ ਵੀ Refrigerator ਦੇ ਵਿੱਚ ਇਹ ਫੀਚਰ ਨਹੀਂ ਆਉਂਦਾ ਜੋ Samsung ਦਿੰਦਾ, ਕਨਵਰਟੇਬਲ ਮੋਡ। ਫ੍ਰੀਜ਼ਰ ਨੂੰ ਫ੍ਰਿਜ 'ਚ ਕਨਵਰਟ ਕਰ ਸਕਦੇ ਆਪਾਂ ਇਹਦੇ ਵਿੱਚ। ਇਹ ਇਹਦਾ ਬਹੁਤ ਹੀ ਪਲੱਸ ਪੁਆਇੰਟ ਆ। ਦੂਸਰਾ ਇਹਦਾ ਫੀਚਰ ਜਿਹੜਾ ਮੇਨ ਆਂਦਾ ਜੀ, ਟਵਿਨ ਕੂਲਿੰਗ। ਇਹਦੇ ਵਿੱਚ ਡਿਊਲ ਫੈਨ ਆ, ਉੱਪਰ ਵੀ ਫੈਨ ਆ ਔਰ ਨੀਚੇ ਵੀ ਫੈਨ ਆ ਇਹਦੇ ਵਿੱਚ। ਬਾਕੀ ਕੋਈ ਹੋਰ ਬ੍ਰਾਂਡ ਦਾ ਫ੍ਰਿਜ ਲੋਗੇ, ਉਹਦੇ ਸਿੰਗਲ ਬ੍ਰਾਂਡ ਸਿੰਗਲ ਫੈਨ ਮਿਲੇਗਾ। ਉੱਪਰ ਕੂਲਿੰਗ ਸਟੋਰ ਹੁੰਦੀ ਆ, ਫਿਰ ਨੀਚੇ ਆਉਂਦੀ ਆ। ਇਹਦੇ ਵਿੱਚ ਇਸ ਤਰ੍ਹਾਂ ਨਹੀਂ ਆ, ਇਹਦੀ ਨਾਲ ਦੀ ਨਾਲ ਉੱਪਰ ਵੀ ਕੂਲਿੰਗ ਹੁੰਦੀ ਰਹਿੰਦੀ ਆ ਔਰ ਨੀਚੇ ਵੀ ਜਾਂਦੀ ਰਹਿੰਦੀ ਆ। ਤੁਸੀਂ ਦੇਖਿਆ ਹੋਊਗਾ, ਤੁਹਾਨੂੰ ਕਿਸੇ ਵੀ ਰਿਲੇਟਿਵ ਜਾਂ ਕਿਸੇ ਤੁਹਾਡੇ ਆਪਣੇ ਕਿਸੇ ਖਾਸ ਕਿਸੇ ਖਾਸਮ ਖਾਸ ਨੇ ਕੋਈ ਫ੍ਰਿਜ ਲਿਆ ਡਬਲ ਡੋਰ, ਉਹ ਤੁਹਾਨੂੰ ਸ਼ਾਇਦ ਇਹੀ ਕੰਪਲੇਂਟ ਤੁਹਾਨੂੰ ਐਕਸਪਲੇਨ ਕਰੇਗਾ ਜੀ, ਉੱਪਰ ਕੂਲਿੰਗ ਜ਼ਿਆਦਾ ਹੁੰਦੀ ਆ, ਨੀਚੇ ਕੂਲਿੰਗ ਘਟ ਜਾਂਦੀ ਆ। ਪਰ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਇਹਦੇ ਵਿੱਚ ਡਿਊਲ ਫੈਨ ਆ ਔਰ ਡਿਊਲ ਹੀ ਇਹਦੇ ਵਿੱਚ ਵੈਪੋਰੇਟਰ ਆ, ਡਿਊਲ ਹੀ ਕੋਇਲ ਆ। ਉੱਪਰਲਾ ਕੂਲਿੰਗ ਦਾ ਸਿਸਟਮ ਅਲੱਗ ਆ, ਨੀਚੇ ਦਾ ਅਲੱਗ ਆ। ਨਾ ਸਮੈਲ ਉੱਪਰ ਨੀਚੇ ਮਿਕਸ ਹੋਏਗੀ, ਔਰ ਕੂਲਿੰਗ ਵੀ ਅਲੱਗ-ਅਲੱਗ ਰਹੂਗੀ। ਕੂਲਿੰਗ ਉੱਪਰ ਵੀ ਪ੍ਰੋਪਰ ਮਿਲੇਗੀ ਤੇ ਨੀਚੇ ਵੀ ਤੁਹਾਨੂੰ ਪ੍ਰੋਪਰ ਕੂਲਿੰਗ ਮਿਲੂਗੀ ਇਹਦੇ ਵਿੱਚ। ਇਹ ਫੀਚਰ ਸਿਰਫ Samsung ਜਾਂ ਹੋਰ ਕਿਸੇ ਬ੍ਰਾਂਡ 'ਤੇ ਫੀਚਰ ਨਹੀਂ ਹੁੰਦਾ। ਅੱਗੇ ਲਿਆਓ ਕੈਮਰਾ ਸਾਹਿਬ, ਇੱਧਰ ਆਓ। ਇਹ ਇਹਦੇ ਮੋਡ ਨੇ, ਇਹਦੇ ਪੰਜ ਮੋਡ ਹੈਗੇ ਆ। ਇਸ ਤੋਂ ਆਪਾਂ ਇਹਨੂੰ ਫਰੀਜ਼ਰ ਨੂੰ ਫ੍ਰਿਜ ਕਨਵਰਟ ਕਰ ਸਕਦੇ ਆ। ਜੇ ਫਰੀਜ਼ਰ ਨੂੰ ਬੰਦ ਕਰ ਲਈਏ, ਕੱਲਾ ਨੀਚੇ ਵਾਲਾ ਪੋਰਸ਼ਨ ਚੱਲਣਾ ਚਾਹੀਏ, ਉਹ ਵੀ ਚਲਾ ਸਕਦੇ ਆ। ਔਰ ਇਹਨੂੰ ਬੰਦ ਕਰਕੇ ਇਹਨੂੰ ਮਿੰਨੀ ਫ੍ਰਿਜ ਬਣਾਉਣਾ, ਉਹ ਵੀ ਬਣਾ ਸਕਦੇ ਹੋ ਕਿ ਪੰਜ ਤਰ੍ਹਾਂ ਦੇ ਕਨਵਰਟੇਬਲ ਮੋਡ ਅਲੱਗ-ਅਲੱਗ ਹੈਗੇ ਆ। ਕਿਹੜੇ ਪੋਰਸ਼ਨ ਨੂੰ ਕਿਸ ਮੋਡ ਤੇ ਆਪਾਂ ਚਲਾਉਣਾ ਚੱਲਣਾ ਚਾਹੀਏ, ਉਸੇ ਮੋਡ ਤੇ ਆਪਾਂ ਚਲਾ ਸਕਦੇ ਆ ਇਹਨੂੰ। ਬਾਕੀ ਜੇ ਇਹਦੀ ਕੰਪਰੈਸ਼ਰ ਦੀ ਗੱਲ ਕਰੀਏ ਤੇ ਇਹ ਚ ਆਂਦਾ ਆ ਡਿਸ ਇਨਵਰਟਰ ਕੰਪਰੈਸ਼ਰ, ਜਿਹੜਾ ਇਲੈਕਟ੍ਰਿਸਿਟੀ ਵੀ ਘੱਟ ਕੰਜ਼ਿਊਮ ਕਰਦਾ ਆ। ਔਰ ਵਾਰੰਟੀ ਦੀ ਗੱਲ ਕਰੀਏ, ਵੀਹ ਸਾਲ ਤੱਕ ਕੰਪਰੈਸ਼ਰ ਦੀ ਵਾਰੰਟੀ ਮਿਲਦੀ ਆ। ਵੈਸੇ ਇਨਸਾਨ ਦੀ ਕੋਈ ਵਾਰੰਟੀ ਨਹੀਂ ਹੈਗੀ, ਪਰ ਫ੍ਰਿਜ ਤੁਹਾਨੂੰ ਜਿਹੜਾ Samsung ਆ, ਇਹ ਵੀਹ ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਦੇ ਰਿਹਾ, ਇੱਕ ਸਾਲ ਦਾ ਕੰਪਲੀਟ ਵਾਰੰਟੀ ਦੇ ਰਿਹਾ। ਇਲੈਕਟ੍ਰਿਸਿਟੀ ਸੇਵਰ ਆ। ਔਰ ਜੇ ਲੁੱਕ ਦੀ ਗੱਲ ਕਰੀਏ, ਲੁੱਕ ਵੀ ਬੜੀ ਸਟਾਈਲਿਸ਼ ਆ। ਸਟੇਨਲੈਸ ਸਟੀਲ ਦੀ ਆਊਟਲੁੱਕ ਆ ਸਾਰੀ। ਔਰ ਸਾਈਡ ਤੋਂ ਇਹ ਗੱਲ ਕਰੀਏ ਤਾਂ ਸਾਰਾ ਲੈਦਰ ਕੋਟਡ ਹੈਗਾ, ਸਾਰਾ ਵਾਲਾ ਪੋਰਸ਼ਨ ਲੈਦਰ ਕੋਟਡ ਆ। ਉਹ ਜਿਹੜੇ ਇਹਦੇ ਨੇ ਲਿਡ ਹੈਗੀਆਂ, ਸ਼ੈਲਫ ਹੈਗੀਆਂ, ਸਾਰੀਆਂ ਸ਼ੈਲਫ ਜਿਹੜੀਆਂ ਵੀ ਮਿਲਣਗੀਆਂ ਤੁਹਾਨੂੰ ਇਹਦੇ ਵਿੱਚ ਟਫਨ ਗਲਾਸ ਦੇ ਵਿੱਚ ਮਿਲਣਗੀਆਂ। ਅਨਬ੍ਰੇਕੇਬਲ ਹੁੰਦੀਆਂ ਨੇ, ਕੋਈ ਟੁੱਟਦੀਆਂ ਨਹੀਂ ਆ। ਔਰ ਸਾਈਜ਼ ਕਾਫੀ ਵੱਡਾ ਆ ਫਰੀਜ਼ਰ ਦਾ, ਔਰ ਨੀਚੇ ਵੀ ਕਪੈਸਿਟੀ ਕਾਫੀ ਖੁੱਲੀ ਡੁੱਲੀ ਕਪੈਸਿਟੀ ਤੁਹਾਨੂੰ ਮਿਲੂਗੀ ਇਹਦੇ ਵਿੱਚ। ਸਾਢੇ ਤਿੰਨ ਸੌ ਲੀਟਰ ਕਪੈਸਿਟੀ ਆ। ਜੇ ਕਲਰ ਦੀ ਗੱਲ ਕਰੀਏ, ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਵੀ ਮਿਲੂਗਾ। ਜੇ ਇਸ ਤਰ੍ਹਾਂ ਦਾ ਕੋਈ ਡਾਰਕ ਕਲਰ ਲੈਣਾ ਚਾਹੁੰਦੇ ਹੋ, ਉਹ ਵੀ ਮਿਲ ਜੂਗਾ। ਔਰ ਕੈਸ਼ ਦੀ ਗੱਲ ਕਰੀਏ, ਜੇ ਸਾਢੇ ਤਿੰਨ ਸੌ ਲੀਟਰ ਆਪਾਂ ਕੈਸ਼ ਤੇ ਲੈਂਦੇ ਆ ਤੇ ਤੁਹਾਨੂੰ ਫ੍ਰਿਜ ਕੋਈ ਮਿਲ ਜਾਂਦਾ ਇਕਤਾਲੀ ਹਜ਼ਾਰ ਜਾਂ ਬਤਾਲੀ ਹਜ਼ਾਰ ਦਾ। ਅਗਰ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰਦੇ ਹੋ, ਕੋਈ H D F C, I C I, S B I, A U, ਕਿਸੇ ਬਾਕੀ ਹਰ ਵੈਸੇ ਜਿਹੜੀਆਂ ਕੈਸ਼ਬੈਕ ਸਕੀਮਾਂ ਨੇ, ਚੇਂਜ ਹੁੰਦੀਆਂ ਰਹਿੰਦੀਆਂ ਨੇ। ਫਿਲਹਾਲ ਜਿਹਦਾ ਅੱਜ ਅੱਜ ਸੱਤ ਤਰੀਕ ਆ, ਸੱਤ ਸਤੰਬਰ ਆ, ਅੱਜ ਦੀ ਡੇਟ ਆਪਾਂ ਫਰਿੱਜ ਪਰਚੇਸ ਕਰਦੇ ਆ ਤੇ ਸਾਨੂੰ ਕੋਈ ਇਹਦੇ ਵਿੱਚ ਛੇ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ ਕੈਸ਼ਬੈਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ। ਉਸ ਤਰ੍ਹਾਂ ਪੰਜ ਹਜ਼ਾਰ ਵੀ ਹੋ ਸਕਦਾ, ਚਾਰ ਹਜ਼ਾਰ ਵੀ ਹੋ ਸਕਦਾ, ਜਿਹੜਾ cashback time to time change ਹੁੰਦਾ ਰਹਿੰਦਾ। ਫਿਲਹਾਲ ਅੱਜ ਦੀ ਡੇਟ ਗੱਲ ਕਰੀਏ ਤਾਂ ਇਹਦਾ ਕੈਸ਼ਬੈਕ ਤੁਹਾਨੂੰ ਛੇ ਹਜ਼ਾਰ ਮਿਲੇਗਾ, ਨੋ ਕੋਸਟ ਈਐਮਆਈ ਤੁਹਾਡੀਆਂ ਹੋ ਜਾਣਗੀਆਂ। ਬਾਕੀ ਕੋਈ ਬਜਾਜ ਫਾਈਨਾਂਸ ਕਰਾਉਣਾ, ਕੋਈ ਆਈਡੀਐਫਸੀ ਫਾਈਨਾਂਸ ਕਰਾਉਣਾ ਚਾਹੁੰਦੇ ਹੋ, ਉੱਥੇ ਵੀ ਫਾਈਨਾਂਸ ਕਰਾ ਸਕਦੇ ਹੋ। ਔਰ ਬ੍ਰਾਂਡ ਬਾਰੇ ਤਾਂ ਕੋਈ ਦੱਸਣ ਦੀ ਇੰਨੀ ਲੋੜ ਨਹੀਂ, ਸੈਮਸੰਗ ਸਾਰੇ ਨੂੰ ਜਾਣਦੇ ਹੀ ਆ। ਸੈਮਸੰਗ ਬਾਰੇ ਇੱਕ ਵਧੀਆ ਬ੍ਰਾਂਡ ਆ ਔਰ ਭਰੋਸੇਮੰਦ ਕੰਪਨੀ ਆ ਔਰ ਫੀਚਰ ਬੜੇ ਐਡਵਾਂਸ ਨੇ, ਕੁਆਲਿਟੀ ਵੀ ਬੈਸਟ ਆ, ਵਾਰੰਟੀ ਵੀ ਬਾਕੀ ਬ੍ਰਾਂਡ ਤੋਂ ਜ਼ਿਆਦਾ ਦੇ ਰਿਹਾ। ਔਰ ਜਿਹੜਾ ਮੇਨ ਜੋ ਫੀਚਰ ਦੇ ਰਿਹਾ, ਕਨਵਰਟੇਬਲ ਫਰੀਜ਼ਰ ਨੂੰ ਫ੍ਰਿਜ ਕਨਵਰਟ ਕਰਨ ਵਾਲਾ ਮੋਡ ਬਹੁਤ ਹੀ ਵਧੀਆ, ਟਵਿਨ ਕੂਲਿੰਗ ਵਾਲਾ ਵੀ ਫੀਚਰ ਬਹੁਤ ਹੀ ਅੱਛਾ ਇਹਦਾ ਹੈਗਾ। ਬਾਕੀ ਅਗਰ ਤੁਸੀਂ ਫ੍ਰਿਜ ਕੋਈ ਲੈਣਾ ਜਾਂ ਕੋਈ ਹੋਰ ਬ੍ਰਾਂਡ ਦਾ ਅਹ, ਕੋਈ ਲੈਣ ਦਾ ਪਲਾਨ ਕਰ ਰਹੇ ਹੋ, ਪਰ ਇੱਕ ਵਾਰੀ ਸੈਮਸੰਗ ਦਾ ਫ੍ਰਿਜ ਜ਼ਰੂਰ ਦੇਖਿਓ, ਤੁਹਾਨੂੰ ਪਸੰਦ ਆਏਗਾ। ਬਾਕੀ ਵੀਡੀਓ ਨੂੰ ਲਾਈਕ ਕਰਿਓ ਜੀ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ।